ਹਾਂਜੀ ਸਰ, ਕੀ ਵਾਕਿਆ ਹੋਇਆ ਜੀ ਤੁਹਾਡਾ?
ਮੈਂ ਜੀ ਰਮਨ ਕੁਮਾਰ, ਮੈਂ ਦੋ ਹਜ਼ਾਰ ਬਾਰਾਂ ਤੋਂ ਇੱਥੇ ਇਸ ਦੁਕਾਨ ਤੇ ਕੰਮ ਕਰਦਾ ਹਾਂ ਐਜ਼ ਏ ਰਮਨ ਇੰਟਰਪ੍ਰਾਈਜ਼, ਜਿੱਦਾਂ ਕਿ ਮੇਰਾ ਟੂਰ ਐਂਡ ਟਰੈਵਲ ਦਾ ਕੰਮ ਹੈ। ਤੇ ਕੱਲ ਰਾਤ ਮੈਂ ਬਹੁਤ ਵਧੀਆ ਦੁਕਾਨ ਛੱਡ ਕੇ ਗਿਆ ਹੈਗਾ ਤੇ ਬੰਦ ਕਰਕੇ ਗਿਆ, ਤੇ ਸਵੇਰੇ ਜਿੱਦਾਂ ਹੀ ਅਸੀਂ ਆਏ ਹਾਂ, ਮੇਰਾ EMPLOYEE ਆਇਆ ਸਾਢੇ ਨੌ ਵਜੇ, ਤਾਂ ਉਹਨੇ ਦੇਖਿਆ ਕਿ ਸਾਡੀ ਦੁਕਾਨ ਦੇ ਜਿਹੜੇ ਲੌਕ ਤੋੜ ਕੇ ਉੱਥੇ ਲੌਕ ਲਾਏ ਗਏ ਨਵੇਂ, ਤੇ ਮੇਰੇ ਕਾਫੀ ਸਮਾਨ ਜਿਹੜਾ ਅੰਦਰ ਸੀਗਾ ਉਹ ਬਾਹਰ ਸਿੱਟਿਆ ਹੋਇਆ ਸੀਗਾ, ਠੀਕ ਹੈ। ਔਰ ਲੌਕ ਦੇ ਇਸ ਵੇਲੇ ਉਹਨਾਂ ਨੇ ਆਪਣੇ ਜਿੰਦੇ ਲਾ ਲਏ ਹੈਗੇ ਆ, ਤੇ ਬਾਕੀ ਮੇਰਾ ਸਮਾਨ ਵੀ ਸੀਗਾ, ਜਿੱਦਾਂ ਅ, ਅ, ਮੇਰੇ ਕਾਊਂਟਰ ਸੀਗੇ, ਉਹ ਕਾਫੀ ਬਾਹਰ ਲੱਗ- ਨਾਲ ਦੇ ਪਲਾਟ ਖਾਲੀ ਸਿੱਟੇ ਹੋਏ ਆ।
ਇਹ ਕਿਹਨਾਂ ਨੇ ਕੀਤਾ, ਤੁਹਾਨੂੰ ਕਿਹਨਾਂ ਤੇ ਸ਼ੱਕ?
ਮੇਰੇ ਨਾਲ ਸ਼ੱਕ ਨਹੀਂ ਹੈਗਾ, ਮੈਨੂੰ ਯਕੀਨ ਹੀ ਆ ਕਿ ਜਿਹੜਾ ਮੇਰੇ ਇਹ ਮਾਲਕ ਹੈ, ਇਹ ਮੈਨੂੰ ਕਾਫੀ ਦੇਰ ਤੋਂ ਕਹਿ ਰਿਹਾ ਸੀਗੇ ਵੀ ਦੁਕਾਨ ਖਾਲੀ ਕਰ, ਜਦ ਕਿ ਮੈਂ ਇਹਨਾਂ ਕੋਲ ਟਾਈਮ ਲੈ ਰਿਹਾ ਸੀਗਾ ਥੋੜਾ ਜਿਹਾ, ਤਾਂ ਬਟ ਇਹਨਾਂ ਨੇ ਟਾਈਮ ਨਹੀਂ ਦਿੱਤਾ ਹੈਗਾ ਮੈਨੂੰ। ਇਹਨਾਂ ਨੇ ਫਿਰ ਮੈਂ ਕੋਰਟ ਦੀ ਇਜਾਜ਼ਤ ਲਈ, ਤਾਂ ਫਿਰ ਮੈਨੂੰ ਕੋਰਟ ਨੇ ਡਿਸੀਜਨ ਡਿਗਰੀ ਦੇ ਦਿੱਤੀ ਸੀਗੀ ਵਨ ਸਾਈਡ ਦੀ ਕਿ ਤੂੰ ਕੋਈ ਚੱਕਰ ਨਹੀਂ ਵੀ ਉਹ ਤੇਰੀ ਦੁਕਾਨ 'ਚ ਨਹੀਂ ਦਖਲ ਹੋ ਸਕਦੇ, ਠੀਕ ਹੈ, ਵਿਦਆਊਟ ਕੋਰਟ ਦੀ ਪਰਮਿਸ਼ਨ। ਬਟ ਉਹਨਾਂ ਨੇ ਕੱਲ ਰਾਤ ਇਹ ਵਾਕਿਆ ਕੀਤਾ।
ਕਿਹਨਾਂ ਨੇ?
ਜਿਹੜੇ ਮੇਰੇ ਦੁਕਾਨ ਦੇ ਮਾਲਕ ਹੈ, ਠੀਕ ਹੈ, ਉਹਨਾਂ ਦੇ ਨਾਮ ਜਿੱਦਾਂ ਲੇਡੀਜ਼ ਹੈ, ਲ- ਲੜਕੀ ਹੈ ਅਮਨ ਕੌਰ ਹੈ, ਠੀਕ ਹੈ।
ਕੌਣ ਨੇ?
ਬਾਕੀ ਉਹਨਾਂ ਦੇ ਇੱਕ ਅ, ਘਰੇ ਕੋਈ ਆਉਂਦਾ ਹੈ ਉਹਨਾਂ ਦਾ ਅ, ਅ, ਕੋਈ ਰਿਸ਼ਤੇਦਾਰ ਤਾਂ ਹੈ ਨਹੀਂ, ਪਤਾ ਨਹੀਂ ਕੌਣ ਹੈ, ਬਟ ਉਹ ਵੀ ਹੈਗਾ, ਉਹਨੂੰ ਪੰਡਤ ਕਹਿੰਦੇ ਆ, ਉਹਦਾ ਨਾਮ ਅਰੁਣ ਕੁਮਾਰ ਹੈ, ਠੀਕ ਹੈ। ਤੇ ਉਹਨਾਂ ਦਾ ਹੀ ਵਾਕਿਆ ਹੈ। ਉਹ ਕਾਫੀ ਸੀਸੀਟੀਵੀ ਫੁਟੇਜ ਹੈਗੀ ਲਾਗੇ, ਉਹਦੇ ਵਿੱਚ ਵੀ ਸ਼ੋਅ ਹੋ ਰਹੇ ਨੇ।
ਤੇ ਅ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਪੁਲਿਸ ਨੂੰ ਕੰਪਲੇਂਟ ਹੁਣ ਕੀਤੀ ਹੈ, ਡੀਐਸਪੀ ਕੋ ਸਭ ਕੋ ਗਏ ਸੀ, ਉਹਨਾਂ ਨੇ ਮਾਰਕ ਕਰਕੇ ਐਸਐਚਓ ਕੋ, ਤੇ ਨੌ- ਮੌਕੇ ਤੇ ਹੁਣ ਮੁਲਾਜ਼ਮ ਦੋ ਆਏ ਸੀ, ਉਹ ਤੇ ਦੇਖ ਕੇ ਆਪਣਾ ਅ, ਚੱਲਦੀ ਕਾਰਵਾਈ ਕਰਨਗੇ।
ਅ, ਕੀ ਲੱਗਦਾ ਤੁਹਾਨੂੰ ਵੀ ਅ, ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ?
ਮੇਰਾ ਜੀ ਪੱਚੀ ਹਜ਼ਾਰ ਰੁਪਇਆ ਕੈਸ਼ ਪਿਆ ਸੀਗਾ, ਦੋ ਲੈਪਟਾਪ ਸੀ, ਇੱਕ ਦੋ ਪ੍ਰਿੰਟਰ ਸੀ, ਇੱਕ ਛੋਟਾ ਕੰਪਿਊਟਰ ਸੀਗਾ, ਤੇ ਜ਼ਰੂਰੀ ਡਾਕੂਮੈਂਟ ਜਿਹੜੇ ਪਬਲਿਕ ਡਾਕੂਮੈਂਟ ਉਹ ਬਹੁਤ ਜ਼ਰੂਰੀ ਸੀ ਜੀ। ਕੁਝ ਮੇਰੀਆਂ ਚੈੱਕ ਬੁੱਕਾਂ ਆ, ਜੋ ਕੁਝ ਮੇਰੇ ਚੈੱਕ ਬੁੱਕਾਂ ਹੈਗੀਆਂ ਪਈਆਂ, ਜਿਹੜੀਆਂ ਕਿ ਮੈਂ ਹੁਣ ਅ, ਕਰ ਰਿਹਾ ਹੈਗਾ, ਬੰਦ ਕਰ ਰਿਹਾ ਹੈਗਾ। ਕੁਝ ਮੇਰੇ ਏਟੀਐਮ ਕਾਰਡ ਵੀ ਇੱਥੇ ਕਈ ਵੇਲੇ ਛੱਡ ਜਾਂਦਾ ਹੁੰਦਾ, ਉਹ ਮੈਂ ਹੁਣ ਬਲੌਕ ਕਰ ਰਿਹਾ ਹੈਗਾ।
ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਸਾਰੇ ਸਤਿਕਾਰਯੋਗ ਸਾਥੀਓ, ਅੱਜ ਆਪਾਂ ਜਿਹੜਾ ਰਮਨ ਕੁਮਾਰ ਜੀ ਦੇ ਦੁਕਾਨਾਂ ਨੂੰ ਧੱਕੇ ਦੇ ਨਾਲ ਖੋਲ ਕੇ ਕੁਝ ਜਿਹੜੇ ਉਹਦੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਸ਼ਰਾਰਤੀ ਅਨਸਰਾਂ ਨੇ, ਉਹਦੇ ਖਿਲਾਫ ਇੱਕ ਐਪਲੀਕੇਸ਼ਨ ਸਵੇਰੇ ਦਿੱਤੀ ਸੀ। ਉਹ ਐਪਲੀਕੇਸ਼ਨ ਦੇ ਮੁਤਾਬਕ ਪਰਚਾ ਨਹੀਂ ਸੀ ਦਰਜ ਹੋਇਆ। ਹੁਣ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਸਹਿਯੋਗ ਦਿੱਤਾ ਜਾਂ ਆਪਾਂ ਪੁਲਿਸ ਨੂੰ ਮਜਬੂਰ ਕੀਤਾ ਵੀ ਸਾਡੀ ਜਿਹੜੀ ਸਹੀ ਜਿਹੜੀ ਆ ਜਿਹੜਾ ਪਰਚਾ ਉਹ ਦਰਜ ਕੀਤਾ ਜਾਵੇ। ਤੋਂ ਹੁਣ ਉਹਨਾਂ ਨੇ ਬਿਆਨ ਲਿਖ ਕੇ ਜਿਹੜਾ ਆਪਾਂ ਜੋ ਚਾਹੁੰਦੇ ਸੀਗੇ ਉਹਨਾਂ ਤੇ ਚੋਰੀ ਦਾ ਜਿਹੜਾ ਪਰਚਾ ਉਹਨਾਂ ਨੇ ਦਰਜ ਕਰ ਦਿੱਤਾ। ਤੋਂ ਆਪਾਂ ਜਿੰਨੇ ਵੀ ਸਾਥੀ ਤੁਸੀਂ ਇੱਥੇ ਸਹਿਯੋਗ ਕਰਨ ਲਈ ਆਏ ਆ, ਕਿਉਂਕਿ ਇਹ ਆਪਾਂ ਦੇਖੋ ਸੰਘਰਸ਼ ਜਿਹੜਾ ਆ ਉਹ ਆਪਾਂ ਨੂੰ ਸਾਰਿਆਂ ਨੂੰ ਜਾਰੀ ਰੱਖਣਾ ਚਾਹੀਦਾ। ਜਦੋਂ ਕਿਤੇ ਵੀ ਆਪਣੇ ਸਮਾਜ ਵਿੱਚ ਜਾਂ ਕਿਸੇ ਬੰਦੇ ਨਾਲ ਵੀ ਧੱਕੇਸ਼ਾਹੀ ਹੁੰਦੀ ਆ, ਪੁਲਿਸ ਵੱਲੋਂ ਹੁੰਦੀ ਆ ਜਾਂ ਹੋਰ ਕਿਸੇ ਗੁੰਡਾ ਅਨਸਰਾਂ ਵੱਲੋਂ ਹੁੰਦੀ ਆ, ਉਹਦੇ ਖਿਲਾਫ ਆਪਾਂ ਅੱਗੇ ਵੀ ਬਹੁਜਨ ਸਮਾਜ ਪਾਰਟੀ ਦੇ ਤਰਫੋਂ ਲੜਦੇ ਰਹੇ ਆ ਔਰ ਅੱਗੇ ਤੋਂ ਵੀ ਜਿਹੜਾ ਵੀ ਆਪਾਂ ਨੂੰ ਕਿਸੇ ਨੂੰ ਕੋਈ ਕਿਸੇ ਤੇ ਇਦਾਂ ਦੀ ਵਧੀਕੀ ਹੋਵੇ, ਉਹਦੇ ਖਿਲਾਫ ਆਪਾਂ ਸਾਰਿਆਂ ਨੇ ਡਟ ਕੇ ਇਕੱਠੇ ਹੋ ਕੇ ਲੜਨਾ। ਅੱਜ ਦੀ ਇਸ ਧਰਨੇ ਦੀ ਅਗਵਾਈ ਮਾਨਯੋਗ ਸ੍ਰੀ ਗੁਰਮੇਲ ਚੁੰਬਰ ਜੀ, ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ, ਸ੍ਰੀ ਵਿਜੇ ਮਹਾਰਾਜ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਸ਼ਹਿਰੀ, ਸਤਿਕਾਰਯੋਗ ਟੇਕਚੰਦ ਜੀ, ਵਾਈਸ ਪ੍ਰਧਾਨ ਬਹੁਜਨ ਸਮਾਜ ਪਾਰਟੀ ਸ਼ਹਿਰੀ, ਸਤਿਕਾਰਯੋਗ ਰਵੀ ਮਹਿਰਾ ਜੀ ਜਿਹੜੇ ਸਾਡੇ ਜਨਰਲ ਸਕੱਤਰ ਨੇ ਵਿਧਾਨ ਸਭਾ ਹਲਕੇ ਦੇ, ਸਤਿਕਾਰਯੋਗ ਮੈਂਟੀ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਸਤਿਕਾਰਯੋਗ ਹੰਸਾ ਸਿੱਧੂ ਜੀ, ਦੇਸ਼ਚਾਲ ਜੀ ਕੌਂਸਲਰ ਸਾਹਿਬ, ਰਮੇਸ਼ ਮੰਗਲ ਜੀ ਕੌਂਸਲਰ ਸਾਹਿਬ, ਕੁਲਦੀਪ ਦੀਪਾ ਜੀ ਕੌਂਸਲਰ ਸਾਹਿਬ, ਹੰਸਾ ਸਿੱਧੂ ਜੀ ਸਾਬਕਾ ਪ੍ਰਧਾਨ ਨਗਰ ਕੌਂਸਲ ਰਕੇਸ਼ ਆਬਾਦੀ ਤੋਂ, ਸਾਡੇ ਜੱਖੂ ਆਨੰਦ ਜੱਖੂ ਜੀ, ਜੂਥ ਦੇ ਆਗੂ ਬੱਬੂ ਜੀ, ਰਵਿੰਦਰ ਬੱਬੂ ਬਾੜ ਜੀ, ਚਰਨਜੀਤ ਬਜੂਆ ਜੀ ਮੈਂਬਰ ਬਲਾਕ ਸੰਮਤੀ, ਹੋਰ ਵੀ ਸਾਡੇ ਬਹੁਤ ਸਾਰੇ ਸਰਪੰਚ ਕਸ਼ਮੀਰੀ ਲਾਲ ਜੀ, ਸੰਘੇ ਜੀ, ਸਾਡੇ ਲਖਵਿੰਦਰ ਸਿੰਘ ਜੀ ਸ਼ੰਕਰ ਤੋਂ, ਬੋਬੀ ਚਾਂਦੀਆਂ ਜੀ, ਛਿੰਦਾ ਚਾਂਦੀਆਂ ਜੀ, ਸਾਰੇ ਤੁਸੀਂ ਜ਼ਿੰਮੇਵਾਰ ਸਾਥੀ। ਮੈਂ ਸਾਰਿਆਂ ਦੇ ਨਾਮ ਜਾਣਦਾ ਕਿਉਂਕਿ ਤੁਸੀਂ ਸਾਰਿਆਂ ਨੇ ਜਿਹੜਾ ਅੱਜ ਇਹ ਸਹਿਯੋਗ ਕੀਤਾ, ਕਿਉਂਕਿ ਕੋਈ ਵੀ ਜਿਹੜਾ ਸੰਘਰਸ਼ ਆ, ਜੋ ਵੀ ਆਪਾਂ ਆਪਣੇ ਨਾਲ ਲੱਗਦਾ ਧੱਕੇਸ਼ਾਹੀ ਹੁੰਦੀ ਆ, ਸਤਿਕਾਰਯੋਗ ਤੁੰਬਰ ਸਾਹਿਬ ਜੀ ਆ ਗਏ, ਕਿਉਂਕਿ ਇਹਨਾਂ ਨੇ ਤੁੰਬਰ ਸਾਹਿਬ ਜੀ ਨੇ ਜੋ ਕਿਹਾ ਵੀ ਆਪਾਂ ਨੂੰ ਜਾਣਾ ਪੈਣਾ, ਤਾਂ ਆਪਾਂ ਤੁਸੀਂ ਸਾਰੇ ਸਾਥੀ ਥੋੜ੍ਹੇ ਜਿਹਾ ਸੁਨੇਹੇ ਦੇ ਵਿੱਚ ਵੱਡੀ ਤਾਦਾਦ 'ਚ ਇਕੱਠੇ ਹੋ ਕੇ ਦੇਖੋ ਆਪਣੇ ਨਾਲ ਜੇ ਧੱਕੇਸ਼ਾਹੀ ਆ ਉਹਦੇ ਲਈ ਤੁੰਬਰ ਸਾਹਿਬ ਤਾਂ ਹਰ ਟਾਈਮ ਆਪਣੇ ਮੋਹਰੇ ਲੱਗੇ ਹੀ ਰਹਿੰਦੇ ਆ। ਔਰ ਜਿੱਦਾਂ ਮੈਂ ਹੁਣ ਬੇਨਤੀ ਕਰਦਾ ਸਤਿਕਾਰਯੋਗ ਜਿੰਨੇ ਨੌਜਵਾਨ ਸਾਥੀ ਆ, ਇਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਅੱਗੇ ਹੋ ਕੇ ਜਿਹੜਾ ਮਿਸ਼ਨ ਦੇ ਵਿੱਚ ਕੰਮ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਸੰਘਰਸ਼ ਆ ਇਹਦੇ ਵਿੱਚੋਂ ਹੀ ਜਿੱਤ ਨਿਕਲਦੀ ਆ। ਇਸ ਕਰਕੇ ਤੁਹਾਡੇ ਸਾਰਿਆਂ ਦੀ ਜਿੱਤ ਹੋਈ ਆ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕੋਦਰ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕੋਦਰ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ
ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਜਿੰਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਕੋਦਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨਕੋਦਰ ਮਰ ਗਿਆ, ਮਰ ਗਿਆ, ਮਰ ਗਿਆ। ਐਸਐਚਓ ਨਕੋਦਰ ਮਰ ਗਿਆ।
ਨਹੀਂ ਹੈ। ਠੀਕ। ਹਾਂਜੀ ਸਰ, ਜਿਹੜੀ ਸਵੇਰੇ ਘਟਨਾ ਹੋਈ ਆ, ਉਹਦਾ ਕੀ ਅਪਡੇਟ ਹੈ ਜੀ?
ਬਿਲਕੁਲ ਜੀ, ਮੈਂ ਮੌਕੇ ਤੇ ਜਾ ਕੇ ਦੇਖ ਕੇ ਆਇਆ ਜੀ, ਤੇ ਜਿਹੜੀ ਇੱਕ ਦੁਕਾਨਦਾਰ ਹੈ ਆਪਣੇ ਰਮਨ ਕੁਮਾਰ ਜੀ, ਜਿਹੜੇ ਅ, ਆਪਣੇ ਟਰੈਵਲਿੰਗ ਦਾ ਕਰਦੇ ਆ ਕੰਮ, ਟੂਰ ਐਂਡ ਟਰੈਵਲ ਦਾ, ਤੇ ਉਹ ਅ, ਜਿਹੜੇ ਮਾਲਕ ਮਕਾਨ ਆ, ਮਤਲਬ ਉਹਨਾਂ ਨੇ ਇਹ ਕਿਰਾਏਦਾਰ ਜਿਹੜੇ ਦੁਕਾਨਦਾਰ ਸੀ, ਇਹਨਾਂ ਦੇ ਤਾਲੇ ਤੁਲੇ ਤੋੜ ਕੇ ਤੇ ਉਹ ਤਾਲਾ ਲਗਾਤਾ, ਆਪਣੇ ਲਗਾਤਾ। ਬਾਕੀ ਜੋ ਵੀ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਆ ਅ, ਬਣਦੀਆਂ ਧਾਰਾਵਾਂ ਦੇ ਤਹਿਤ, ਉਹ ਕੀਤੀ ਜਾ ਰਹੀ ਹੈ।